ਅੱਜ ਆਪਣਾ ਅਖੀਰਲਾ ਬਲੌਗ ਹੈ ਜਾਂ ਅਖੀਰਲੀ ਵੀਡੀਓ ਹੈ, ਇੱਦੋਂ ਮੁੜ ਕੇ ਆਪਾਂ ਕਦੇ ਵੀਡੀਓ ਨਹੀਂ ਬਣਾਉਂਦੇ, ਬਸ ਖਤਮ।
ਇਹ ਤੋਂ ਪਹਿਲਾਂ ਦੀ ਗੱਲ ਸੁਣਾਵਾਂ ਤੈਨੂੰ? ਇਹ ਤੋਂ ਪੁਰਾਣੀ ਗੱਲ, ਇਹ ਤੋਂ ਪੁਰਾਣੀ ਗੱਲ ਸੁਣਾਵਾਂ ਤੈਨੂੰ?
ਹਾਂਜੀ ਸੁਣਾਓ। ਹੂੰ ਹੂੰ
ਇਹ ਹੋਊਗੀ ਗੱਲ ਯਾਰ, ਤੂੰ ਫਿਰ ਉਹਦੇ ਪਾ ਦੇਂਗਾ ਕਿਹੜਾ ਇੱਕ ਪੰਗਾ ਯਾਰ, ਤੂੰ ਆਦੇ ਉਹਦੇ ਤੇ ਨਾ ਪਾ ਦੇ ਆਪਦੇ ਚੈਨਲ ਤੇ।
ਨਹੀਂ ਪਾਉਂਦੇ, ਚੱਲ ਯਾਰ ਕੱਟ। ਸਾਹਮਣੇ ਚੱਲੀ ਜਾਂਦੇ ਟਰੈਕਟਰ, ਪਤਾ ਲੱਗਦਾ ਵੀ ਜੱਟ ਦਾ ਵਿਆਹ ਨੇੜੇ ਹੈ।
ਜਿੰਨਾ ਜਿੰਨਾ ਹਲ ਮਾਰੇ ਨਾ, ਇੰਨੇ ਇੰਨੇ ਖਿੱਚ ਕੇ ਇਧਰਲੇ ਪਾਸੇ ਵੀ ਚੱਕੀ
ਤਕੜੇ ਹੋ ਸਿਹਤ?
ਠੀਕ ਵਧੀਆ।
ਜਾਊ ਢੇਰ। ਬਾਕੀ ਕਰਾਹਾ ਮਾਰ ਕੇ ਸਹੀ ਹੋ ਜੂ ਬਾਈ।
ਪਰਲਾ ਪਾਸਾ ਵਾਲੇ ਬਈ ਕਰਾਹੇ ਨਾਲ ਸਹੀ ਹੋਊਗਾ।
ਇੱਧਰ ਚੱਲ ਰਹੀ ਹੈ ਜੀ ਇੰਪੋਰਟੈਂਟ ਡਿਸਕਸ਼ਨ।
ਹੋਊ ਤਾਂ ਮਿੱਟੀ ਫੁੱਲੂਗੀ ਬਈ, ਇਹ ਵਾਹੇ ਤੇ ਮਿੱਟੀ ਫੁੱਲੂਗੀ।
ਡਾਕਟਰ ਸਾਹਿਬ ਨੇ ਦਵਾਈ ਲਿਖਤੀ ਹੈ, ਗੁੱਛਿਆਂ ਦੇ ਗੁੱਛੇ ਲੱਗੇ ਪਏ ਆ ਤੇ ਸਵਾਦ ਐਡੇ ਆ ਨਾ, ਗੱਲਾਂ ਹੀ ਛੱਡ ਦਿਓ। ਬਿਜਲੀ ਬੋਰਡ ਕਣੀ ਗਿਫਟ ਆ ਗਿਆ ਆਪਾਂ ਨੂੰ। ਬੱਟਾਂ ਐ ਚਾਹੀਦੀਆਂ ਖੇਤ ਦੀਆਂ, ਬੰਦਾ ਤੁਰ ਤਾਂ ਲਵੇ, ਆਪਣੇ ਤਾਂ ਨਾ ਘਟ ਕੇ ਜਮਾਂ ਕੋਨੀਆਂ ਕਰ ਦਿੰਦੇ ਆ। ਤੇ ਨਾਲ ਹੀ ਲੱਗਾ ਜੀ ਬਾਗ ਅਮਰੂਦਾਂ ਦਾ। ਮਾਨ ਸਾਹਿਬ ਕੀ ਹਾਲ ਹੈ?
ਵਧੀਆ ਵਧੀਆ ਜੀ, ਆ ਜਾਓ ਜੀ।
ਆ ਗਏ ਜੀ, ਆ ਗਏ। ਸ਼ਾਮ ਦਾ ਨਜ਼ਾਰਾ, ਕੁਰਸੀ ਤੇ ਬੈਠ ਕੇ ਸ਼ੁਗਲ ਲਾਉਨੇ ਆ ਮੈਂ ਤੇ ਮਾਨ ਸਾਹਿਬ। ਤੁਹਾਨੂੰ ਕੀ ਲੱਗਦਾ ਗਿੱਦੜਬਾਹੇ ਤੋਂ ਕੌਣ ਖੜਾ ਹੋਊਗਾ ਅਕਾਲੀ ਦਲ ਦਾ ਜੀ ਤੁਹਾਡੇ ਹਿਸਾਬ ਨਾਲ?
ਇਹ ਦੇਖੋ ਜੀ, ਕੋਈ ਮਰਜ਼ੀ ਖੜਾ ਹੋ ਜਾਏ, ਆਪਾਂ ਅਕਾਲੀ ਦਲ ਦੀ ਸਪੋਰਟ ਕਰਨੀ, ਠੀਕ ਹੈ।
ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਤਾਂ ਹਵਾ ਚੱਲੀ ਜਾਂਦੀ ਵਧੀਆ। ਡਾਕਟਰ ਸਾਹਿਬ ਧੂਈ ਪਾਈ ਬੈਠੇ ਆ। ਕਿਉਂ ਡਾਕਟਰ ਸਾਹਿਬ, ਠੰਡ ਹੋ ਗਈ ਏ? ਧੂਈ ਪਾਈ ਬੈਠੇ ਹੋ ਦਿਨ ਦਿਹਾੜੇ। ਹੋਰ ਸੁਣਾਓ? ਸਤਿ ਸ੍ਰੀ ਅਕਾਲ ਜੀ। ਤਗੜੀ ਸਿਹਤ? ਵਧੀਆ ਜੀ। ਲਓ ਵੀ ਦੋਸਤੋ, ਡਾਕਟਰ ਸਾਹਿਬ ਨੇ ਦਵਾਈ ਲਿਖਤੀ ਹੈ, ਸੋਜਾ ਜਿਹਾ ਹੋਇਆ ਪਿਆ ਸੀਗਾ ਤੇ ਅੱਜ ਮੰਗਾਉਣੇ ਆ ਦਵਾਈ ਮੈਡੀਕਲ ਤੋਂ ਤੇ ਫਿਰ ਹੁੰਨੇ ਆ ਕਾਇਮ। ਤੇ ਬਾਕੀ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਹੋ ਸਕਦਾ ਇਹ ਵੀਡੀਓ ਆਪਣੀ ਅਖੀਰਲੀ ਹੋਵੇ, ਇੱਦੋਂ ਮੁੜ ਕੇ ਆਪਾਂ ਨਾ ਕੋਈ ਵੀਡੀਓ ਬਣਾ ਕੇ ਨਾ ਕੋਈ ਬਲੌਗ ਬਣਾ ਕੇ, ਜਦੋਂ ਤੁਸੀਂ ਦੇਖਣਾ ਨਹੀਂ ਹੁੰਦਾ। ਆਪਣੇ ਭਰਾ ਦੀ ਤੁਸੀਂ ਵੀਡੀਓ ਨਹੀਂ ਸ਼ੇਅਰ ਕਰ ਸਕਦੇ, ਇੰਨੀ ਮਿਹਨਤ ਹੁੰਦੀ ਹੈ, ਫਿਰ ਦਿਲ ਤਾਂ ਟੁੱਟਦਾ ਹੀ ਹੈ ਨਾ। ਚਲੋ ਬਾਕੀ ਦੇਖਦੇ ਹਾਂ, ਫਿਲਹਾਲ ਤਾਂ ਮੇਰੇ ਹਿਸਾਬ ਨਾਲ ਅਖੀਰਲਾ ਬਲੌਗ ਹੀ ਹੈ। ਜੇ ਚੰਗੇ ਸ਼ੇਅਰ ਸ਼ੁਰ ਕਰ ਦਾਂਗੇ ਤਾਂ ਫਿਰ ਆਪਾਂ ਦੂਰੀ ਲੱਗ ਜਾਂਗੇ, ਨਹੀਂ ਬਾਈ ਤੁਹਾਡੀ ਮਰਜ਼ੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਆਪਾਂ ਵੱਧਦੇ ਹਾਂ ਅੱਜ ਦੀ ਵੀਡੀਓ ਵੱਲ। ਬਾਕੀ ਅੱਜ ਅਨਮੋਲ ਮਾਨ ਸਾਹਿਬ ਦੇ ਖੇਤ ਜਾਣਾ ਆਪਾਂ। ਮਾਨ ਸਾਹਿਬ ਬਾਣ ਪੱਧਰਾ ਕਰਾ ਰਹੇ ਆ ਤੇ ਉੱਥੋਂ ਦਾ ਤੁਹਾਨੂੰ ਰੌਣਕ ਮੇਲਾ ਦਿਖਾਉਣੇ ਅੱਜ, ਜੁੜੇ ਰਹੋ। ਲਓ ਵੀ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ, ਜੇ ਵੀਡੀਓ ਕਲੀਅਰ ਨਾ ਆਈ ਹੋਵੇ ਆਵਾਜ਼ ਮੇਰੀ ਤਾਂ ਉਹਦੇ ਲਈ ਮੈਂ ਮਾਫੀ ਮੰਗਦਾ। ਤੇ ਵੈਸੇ ਹਵਾ ਠੰਡੀ ਐਂ ਲੱਗਦਾ ਕਿਤੇ ਮੀਂਹ ਪਿਆ ਹੁੰਦਾ। ਬਾਕੀ ਆਪਾਂ ਪਹੁੰਚ ਗਏ ਜੀ ਜਿੱਥੇ ਚਾਚਾ ਜੀ ਸਬਜ਼ੀ ਲਾਉਂਦੇ ਹੁੰਦੇ ਆ। ਆਹ ਦੇਖੋ, ਚਾਚੇ ਨੇ ਬਹੁਤ ਕੁਛ ਲਾ ਰੱਖਿਆ, ਮਿਰਚਾਂ, ਸਬਜ਼ੀ ਤਾਂ ਬਹੁਤ ਹੈ। ਆਹ ਪੱਤੇ ਵੇਖੋ ਕਿਵੇਂ ਹੋਏ ਪਏ ਗਰਮੀ ਨਾਲ। ਆਹ ਦੇਖੋ, ਘਰ ਦੀ ਦੇਸੀ ਆਰਗੈਨਿਕ ਸਬਜ਼ੀ ਹੈ ਇਹ। ਇੱਕ ਚੀਕੂ ਬੜੇ ਲੱਗਦੇ ਆ ਤੇ ਉਹ ਵੀ ਅਸੀਂ ਆਰਗੈਨਿਕ ਤਰੀਕੇ ਨਾਲ ਹੀ ਪਕਾਉਣੇ ਆ ਉਹਨਾਂ ਨੂੰ ਅਖਬਾਰ 'ਚ ਵਲੇਟ ਕੇ। ਜੇ ਆਪਣੇ ਘਰੇ ਥਾਂ ਹੈਗਾ ਤਾਂ ਸਬਜ਼ੀ ਸੁਬਜ਼ੀ ਆਪਾਂ ਲਾਉਣੀ ਚਾਹੀਦੀ ਹੈ, ਇਹਦੇ ਵਿੱਚ ਘੋਲ ਨਹੀਂ ਕਰਨੀ ਚਾਹੀਦੀ। ਹੁਣ ਤੁਹਾਨੂੰ ਦਿਖਾਉਣਾ ਮੈਂ ਚੀਕੂ, ਆਹ ਵੇਖੋ ਲੱਗੇ ਵੇ, ਵਾਹ, ਗੁੱਛਾਂ ਦੇ ਗੁੱਛੇ ਲੱਗੇ ਪਏ ਆ ਤੇ ਸਵਾਦ ਐਡੇ ਆ ਨਾ, ਗੱਲਾਂ ਹੀ ਛੱਡ ਦਿਓ। ਘਰ ਦੀ ਚੀਜ਼ ਤਾਂ ਫਿਰ ਘਰ ਦੀ ਹੁੰਦੀ ਆ ਨਾ, ਬਿਨਾਂ ਰੇਹ ਸਪਰੇਅ ਵਾਲੀ। ਹੁਣ ਕਈ ਮੈਂ ਵੇਖਿਆ ਵੀਡੀਓ ਦੇ ਵਿੱਚ ਜਿਵੇਂ ਅੰਬ ਆ ਜਾਂ ਕੋਈ ਹੋਰ ਫਰੂਟ ਹੈ, ਉਹਨੂੰ ਦਵਾਈ ਜਿਹੀ ਲਾ ਕੇ ਪੇਟੀ 'ਚ ਬੰਦ ਕਰ ਦਿੰਦੇ ਆ ਤੇ ਕੁਛ ਕੁ ਦਿਨਾਂ ਤੋਂ ਹੀ ਪੱਕ ਜਾਂਦਾ। ਪਰ ਅਖਬਾਰ ਵਾਲਾ ਤਰੀਕਾ ਸਭ ਤੋਂ ਘੈਂਟ ਹੈ, ਆਪਾਂ ਨੂੰ ਤਾਂ ਇਹੀ ਵਧੀਆ ਲੱਗਦਾ। ਦੇਖੋ ਹਵਾ, ਨੇਰ ਚੱਲੀ ਜਾਂਦਾ, ਜਾਂ ਤਾਂ ਹੁਣੇ ਚੱਲ ਕੇ ਹਟ ਜੇ, ਜੇ ਰਾਤ ਨੂੰ ਆ ਗਈ ਨਾ ਨੇਰੀ, ਸਾਰੀ ਰਾਤ ਲਾਈਟ ਨਹੀਂ ਆਉਣੀ ਬਾਈ, ਬੁਰਾ ਹਾਲ ਹੀ ਹੋ ਜਾਊਗਾ। ਤੇ ਗਰਮੀ ਇੰਨੀ ਜ਼ਿਆਦਾ ਹੋ ਜਾਂਦੀ ਹੈ, ਚਲੋ ਹੁਣ ਤਾਂ ਹਵਾ ਚੱਲੀ ਜਾਂਦੀ ਹੈ ਤੇ ਨਹੀਂ ਬਾਹਰ ਤੁਰਿਆ ਵੀ ਨਹੀਂ ਜਾਂਦਾ। ਲਓ ਵੀ ਦੋਸਤੋ, ਬਿਜਲੀ ਬੋਰਡ ਕਨੀਓ ਗਿਫਟ ਆ ਗਿਆ ਆਪਾਂ ਨੂੰ, ਬਿਜਲੀ ਦਾ ਬਿੱਲ। ਹੁਣੇ ਭਰਾਂਗੇ, ਪਤਾ ਨਹੀਂ ਲਾਸਟ ਡੇਟ ਕਿੰਨੀ ਹੈ, ਦੇਖਦਾ ਜਾ ਕੇ ਮੈਂ। ਬਾਕੀ ਜਿਹੜਾ ਹੁਣ ਯੂਨਿਟਾਂ ਮਾਫ ਹੈ, ਇਹਦਾ ਫਾਇਦਾ ਠੰਡ 'ਚ ਤਾਂ ਹੁੰਦਾ ਜ਼ਰੂਰ, ਪਰ ਗਰਮੀ 'ਚ ਕੋਈ ਫਾਇਦਾ ਨਹੀਂ। ਗਰਮੀ ਤਾਂ ਹਰੇਕ ਘਰ ਦੀਆਂ ਯੂਨਿਟਾਂ ਤੋਂ ਵੱਧ ਹੀ ਮੱਚ ਜਾਂਦੀਆਂ। ਜਾਂ ਤਾਂ ਐਂ ਹੋਣਾ ਚਾਹੀਦਾ ਸੀ ਵੀ ਦੋ ਸੌ ਯੂਨਿਟ ਹੈ ਜਾਂ ਤਿੰਨ ਸੌ ਯੂਨਿਟ ਜਿੰਨੀ ਵੀ ਹੈ, ਉਹ ਪੱਕੀ ਮਾਫ ਹੋਵੇ ਵੀ ਉਦੋਂ ਉੱਤੇ ਬਿੱਲ ਆਊਗਾ। ਇਹਨਾਂ ਦਾ ਐਂ ਆ ਵੀ ਜੇ ਦੋ ਸੌ ਯੂਨਿਟ ਲੰਘ ਗਏ ਤਾਂ ਸਾਰੇ ਦਾ ਬਿੱਲ ਆਊਗਾ। ਚਲੋ ਬਾਕੀ ਜੁੜੇ ਰਹੋ ਸਾਡੇ ਨਾਲ, ਹੋਰ ਦਿੰਨੇ ਅਪਡੇਟ ਤੁਹਾਨੂੰ ਥੋੜ੍ਹੇ ਚਿਰ ਤਾਈਂ ਮਾਨ ਸਾਹਿਬ ਦੇ ਖੇਤ ਜਾ ਕੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਮਾਨ ਸਾਹਿਬ ਦੇ ਖੇਤ। ਅਨਮੋਲ ਸਿੰਘ ਮਾਨ ਪਿੱਛੇ ਜਿਹਨਾਂ ਨੇ ਮਿੱਟੀ ਚਕਾਈ ਸੀ ਤੇ ਹੁਣ ਬਾਣ ਪੱਧਰਾ ਕਰਾ ਰਹੇ ਆ। ਤੇ ਇੱਥੇ ਡਾਕਟਰ ਰੋਬਨ ਜੀ ਵੀ ਲੱਗੇ ਹੋਏ ਨੇ।
ਤੇ ਪਾਰਟੀ ਦਾ ਸਮਾਨ
ਹਾਂ, ਤੇ ਪਾਰਟੀ ਦਾ ਸਮਾਨ ਲੈ ਕੇ ਆਏ ਅਸੀਂ ਨੌਜਵਾਨਾਂ ਵਾਸਤੇ। ਗਰਮੀ ਬਹੁਤ ਜ਼ਿਆਦਾ ਹੈ, ਕੋਈ ਪਿਆਉਣੇ ਇਹਨਾਂ ਨੂੰ ਬੱਤਾ ਛੱਤਾ।
ਤੇ ਗੋਲੀ ਆ।
ਹਾਂ, ਗੋਲੀ ਵਾਲਾ ਬੱਤਾ। ਤੇ ਵੇਖੋ ਦੋਸਤੋ, ਬੱਟਾਂ ਐ ਚਾਹੀਦੀਆਂ ਖੇਤ ਦੀਆਂ, ਬੰਦਾ ਤੁਰ ਤਾਂ ਲਵੇ। ਆਪਣੇ ਤਾਂ ਨਾ ਘੜ ਕੇ ਜਮਾਂ ਕੋਨੀਆਂ ਕਰ ਦਿੰਦੇ ਆ। ਆਹ ਦੇਖੋ, ਹੈ ਨਾ ਨਜ਼ਾਰਾ।
ਕੋਠਾ ਵੀ ਆਇਆ ਚਾਹੀਦਾ।
ਹਾਂ, ਤੇ ਕੋਠਾ ਵਾਕਈ ਐਂ ਚਾਹੀਦਾ।
ਪਹਿਲਾਂ ਵੀ ਆਪਾਂ ਦਿਖਾਇਆ ਸੀ ਜਦੋਂ
ਹਾਂ, ਪਿਛਲੇ ਬਲੌਗ ਦੇ ਵਿੱਚ ਵੀ ਅਸੀਂ ਇਹ ਦਿਖਾਇਆ ਸੀਗਾ। ਤੇ ਕਿਉਂਕਿ ਐ ਆਪਣਾ ਦੂਜਾ ਘਰ ਹੀ ਹੁੰਦਾ ਖੇਤ, ਪਹਿਲਾਂ ਹੀ ਲਾ ਲਓ ਦੂਜਾ ਕੀ, ਕਿਉਂਕਿ ਜ਼ਮੀਨ ਨੇ ਕਰ ਦਿੱਤਾ ਆਪਾਂ ਨੂੰ। ਤੇ ਇਹਦੇ ਵਿੱਚ ਇੱਕ ਕੋਠਾ ਛੋਟਾ ਪਾਇਆ ਹੋਵੇ ਨਜ਼ਾਰੇਦਾਰ ਵਧੀਆ, ਤੇ ਮਜ਼ਾ ਆ ਜਾਂਦਾ ਕਦੇ ਸ਼ੁਗਲ ਸ਼ੁਗਲ ਲਾਉਣ ਨੂੰ। ਆਹ ਦੇਖੋ ਕੋਠਾ ਤੁਸੀਂ, ਨਜ਼ਾਰੇਦਾਰ, ਸਾਹਮਣੇ ਚੱਲੀ ਜਾਂਦੇ ਟਰੈਕਟਰ, ਪਤਾ ਲੱਗਦਾ ਵੀ ਜੱਟ ਦਾ ਵਿਆਹ ਨੇੜੇ ਹੈ।
ਦੇਖੋ ਤੁਸੀਂ ਨਜ਼ਾਰਾ। ਤੇ ਨਾਲ ਹੀ ਲੱਗਾ ਜੀ ਬਾਗ ਅਮਰੂਦਾਂ ਦਾ, ਇਹ ਤੇ ਮਾਨ ਸਾਹਿਬ ਦਾ ਕਬਜ਼ਾ ਹੀ ਹੈ। ਅਮਰੂਦਾਂ ਦੇ ਨਾਲ ਨਾਲ ਮਾਨ ਸਾਹਿਬ ਨੇ ਹੋਰ ਬੂਟੇ ਵੀ ਲਾਏ ਆ। ਇਸ ਚੀਜ਼ ਦੀ ਆਪਾਂ ਵੀਡੀਓ ਪਾਈ ਸੀ ਇੱਕ, ਜਦੋਂ ਬਾਣ ਇਹ ਉੱਚਾ ਹੁੰਦਾ ਸੀਗਾ, ਹੁਣ ਮਾਨ ਸਾਹਿਬ ਨੇ ਨੀਵਾਂ ਕਰਾਇਆ, ਉਦੋਂ ਜੇਸੀਬੀ ਲੱਗੀ ਹੋਈ ਸੀ ਤੇ ਠੰਡਾ ਦਾ ਟਾਈਮ ਸੀ। ਤੇ ਹੁਣ ਮਾਨ ਸਾਹਿਬ ਇਹਨੂੰ ਪੱਧਰਾ ਕਰਾ ਰਹੇ ਆ, ਪੱਧਰਾ ਤਾਂ ਹੋ ਹੀ ਗਿਆ ਲਗਭਗ, ਤੇ ਮਤਲਬ ਬਾਣ ਬੂਣ ਤਿਆਰ ਕਰ ਰਹੇ ਆ। ਉਹ ਡਾਕਟਰ ਸਾਹਿਬ ਬੈਠੇ ਟਰੈਕਟਰ ਤੇ। ਤੇ ਅੱਜ ਪਹਿਲੀ ਵਾਰੀ ਵੇਖਿਆ ਡਾਕਟਰ ਸਾਹਿਬ ਬਿਨਾਂ ਕਿਸੇ ਮਿਊਜ਼ਿਕ ਤੋਂ ਟਰੈਕਟਰ ਚਲਾ ਰਹੇ ਆ, ਬਹੁਤ ਵੱਡੀ ਗੱਲ ਹੈ ਇਹ। ਵਾਹ ਜੀ ਵਾਹ ਡਾਕਟਰ ਸਾਹਿਬ, ਸਲੂਟ ਹੈ ਤੁਹਾਨੂੰ ਵੀ ਤੁਸੀਂ ਆਸੇ-ਪਾਸੇ ਢਾਣੀਆਂ ਉਸ ਗੱਲ ਦਾ ਧਿਆਨ ਰੱਖਿਆ। ਦੇਖੋ ਤੁਸੀਂ ਨਜ਼ਾਰਾ ਖੇਤਾਂ ਦਾ। ਸ਼ਾਮ ਹੋ ਗਈ ਹੈ, ਮੌਸਮ ਤੁਹਾਡੇ ਸਾਹਮਣੇ ਹੈ, ਗਰਮੀ ਬਹੁਤ ਜ਼ਿਆਦਾ, ਤਰਾਹ ਨਿਕਲਿਆ ਪਿਆ। ਤੇ ਮਾਨ ਸਾਹਿਬ ਦੀਆਂ ਸਾਰੀਆਂ ਵੱਟਾਂ ਹੀ ਆਈਆਂ ਚੌੜੀਆਂ ਪੂਰੀਆਂ, ਤੇ ਚਾਹੀਦੀਆਂ ਵੀ ਆਈਆਂ, ਨਹੀਂ ਤਾਂ ਨਾ ਆਪਣੇ ਜਿਹੜੇ ਬਾਣ ਆਪਾਂ ਠੇਕੇ ਦੇ ਦਿੰਦੇ ਜ਼ਿਆਦਾਤਰ, ਇੱਕ ਤਾਂ ਉਹ ਮਤਲਬ ਆਹ ਤੁਹਾਡੀ ਰੇਹ ਸਪਰੇ ਜ਼ਿਆਦਾ ਪਾ ਦਿੰਦੇ ਆ, ਤੇ ਇੱਕ ਨਾ ਵੱਟਾਂ ਏਡੀਆਂ ਪਤਲੀਆਂ ਕਰ ਦੇਣਗੇ ਵੀ ਇੱਕ ਪੈਰ ਸਿੰਗਲ ਪੈਰ ਵੀ ਨਹੀਂ ਧਰਿਆ ਜਾਂਦਾ ਵੱਟਾਂ ਤੇ। ਤੇ ਤਾਂ ਕਰਕੇ ਵੱਟਾਂ ਬੁੱਟਾਂ ਪੂਰੀਆਂ ਚੌੜੀਆਂ ਚਾਹੀਦੀਆਂ। ਤੇ ਇੱਧਰ ਬੈਠੇ ਆ ਮਾਨ ਸਾਹਿਬ, ਤੁਹਾਨੂੰ ਦਿਖਾਉਣੇ ਆ। ਮਾਨ ਸਾਹਿਬ ਕੀ ਹਾਲ ਹੈ?
ਵਧੀਆ ਵਧੀਆ ਜੀ, ਆ ਜਾਓ ਜੀ, ਬੈਠੋ, ਸੀਟ ਗ੍ਰਹਿਣ ਕਰੋ ਜੀ।
ਆ ਗਏ ਜੀ, ਆ ਗਏ। ਸ਼ਾਮ ਦਾ ਨਜ਼ਾਰਾ, ਕੁਰਸੀ ਤੇ ਬੈਠ ਕੇ ਸ਼ੁਗਲ ਲਾਉਂਦੇ ਆ ਮੈਂ ਤੇ ਮਾਨ ਸਾਹਿਬ, ਕੋਈ ਗੱਪਸ਼ਪ ਕਰਦੇ ਆ ਪਾਕਿਸਤਾਨੀ ਭਰਾਵਾਂ ਦੇ ਕਹਿਣ ਵਾਂਗੂ। ਪਾਕਿਸਤਾਨ ਦੇ ਵਿੱਚ ਜਿਹੜੀ ਪੰਜਾਬੀ ਬੋਲਦੇ ਉੱਥੇ ਆਈ ਆਂਦੇ ਗੱਪਸ਼ਪ। ਕਿਉਂ ਮਾਨ ਸਾਹਿਬ?
ਸਹੀ ਗੱਲ ਹੈ ਜੀ, ਮੈਂ ਜਾ ਕੇ ਆਇਆ ਦੋ ਤਿੰਨ ਵਾਰੀ, ਪਰ ਸੁਪਨੇ ਚ।
ਹਾਂ ਦੇਖੋ ਮਾਨ ਸਾਹਿਬ ਦੇ ਗੇੜੇ ਲਾਉਂਦੇ ਰਹਿੰਦੇ ਮਾਨ ਸਾਹਿਬ ਸੁਪਨੇ 'ਚ। ਲਓ ਜੀ ਇੱਧਰ ਵੀ ਹੁਣ ਤਿਆਰੀ ਹੈ ਮਾਨ ਸਾਹਿਬ ਦੀ ਪੂਰੀ। ਵੈਰੀ ਗੁੱਡ ਮਾਨ ਸਾਹਿਬ, ਕਿਆ ਨਜ਼ਾਰੇਦਾਰ ਮੌਸਮ ਬਣਿਆ ਪਿਆ ਮਾਨ ਸਾਹਿਬ।
ਬੈਠੋ ਜੀ, ਬੈਠੋ। ਆਹ ਕੁਰਸੀਆਂ ਆਪਾਂ ਨੂੰ ਗਿਫਟ ਕੀਤੀਆਂ ਅਨਮੋਲ ਗਦੇਵਾਲ, ਉਹ ਗਰੇਵਾਲ ਸਾਹਿਬ ਨੇ।
ਅੱਛਾ, ਅਨਮੋਲ ਗਰੇਵਾਲ ਸਾਹਿਬ ਨੇ ਮਾਨ ਸਾਹਿਬ ਨੂੰ ਕੁਰਸੀਆਂ ਗਿਫਟ ਕਰੀਆਂ, ਵਾਹ ਜੀ ਵਾਹ।
ਹਾਂ, ਇਹ ਬੈਠਣਾ ਜਿਹੜੇ ਬੈਠੋ।
ਅੱਛਾ, ਧਾਰੀਆਂ ਦਿੱਤੀਆਂ ਫਿਰ ਐਂ ਆਖੋ।
ਹਾਂ,
ਅੱਛਾ ਮਾਨ ਸਾਹਿਬ, ਹੋਰ ਸੁਣਾਓ ਕੀ ਹਾਲ ਹੈ ਤੇ ਕੀ ਸਥਿਤੀ ਰਹੂਗੀ ਆਪਣੀ?
ਬਾ ਨਜ਼ਾਰੇ।
ਤੁਹਾਨੂੰ ਕੀ ਲੱਗਦਾ ਗਿੱਦੜਬਾਹੇ ਤੋਂ ਕੌਣ ਖੜਾ ਹੋਊਗਾ ਅਕਾਲੀ ਦਲ ਦਾ ਜੀ ਤੁਹਾਡੇ ਹਿਸਾਬ ਨਾਲ?
ਇਹ ਦੇਖੋ ਜੀ, ਕੋਈ ਮਰਜ਼ੀ ਖੜਾ ਹੋ ਜਾਏ, ਆਪਾਂ ਅਕਾਲੀ ਦਲ ਦੀ ਸਪੋਰਟ ਕਰਨੀ, ਠੀਕ ਹੈ ਜੀ।
ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ। ਸ਼ੁਰੂ ਤੋਂ ਵੋਟ ਆਪਾਂ ਅਕਾਲੀ ਦਲ ਨੂੰ ਪਾਈ ਹੈ, ਜਦੋਂ ਦੀ ਬਣੀ ਹੈ ਤੇ ਉੱਥੇ ਹੀ ਪਾਉਣੀ ਹੈ।
ਹਾਂ, ਆਪਾਂ ਚੱਲਾਂਗੇ ਵੀ ਤੇ ਦੋ ਤਿੰਨ ਦਿਨ ਨਜ਼ਾਰੇ ਲੈ ਕੇ ਆਵਾਂਗੇ।
ਹਾਂ ਨਹੀਂ ਚੱਲਾਂਗੇ, ਸਪੋਰਟ ਤੇ ਵੀ ਚੱਲਾਂਗੇ। ਮੇਰਾ ਮੰਨਣਾ ਮਾਨ ਸਾਹਿਬ ਵੀ ਜਾਂ ਤਾਂ ਸੁਖਬੀਰ ਜੀ ਖੜੇ ਹੋਣਗੇ ਤੇ ਜਾਂ ਫਿਰ ਢਿੱਲੋਂ ਸਾਹਿਬ, ਦੋਨਾਂ ਚ ਇੱਕ ਜਣਾ ਖੜਾ ਹੋਊਗਾ।
ਹਾਂ ਹਾਂ ਹਾਂ, ਸਹੀ ਗੱਲ ਹੈ,
ਤੇ ਜੇ ਆਪਾਂ ਇਹ ਇਲੈਕਸ਼ਨ ਜਿੱਤਦੇ ਹਾਂ ਤਾਂ ਪਾਰਟੀ ਦੀ ਹਵਾ ਬਣ ਸਕਦੀ ਦੋ ਹਜ਼ਾਰ ਸਤਾਈ 'ਚ, ਇਹ ਆਪਣਾ ਮੰਨਣਾ, ਕਿਉਂਕਿ ਪਹਿਲਾਂ ਵੀ ਇੱਕ ਵਾਰੀ ਐਂ ਹੋਇਆ ਸੀ, ਉਦੋਂ ਵੀ ਪਾਰਟੀ ਦੀ ਹਵਾ ਬਣੀ ਸੀ ਤੇ ਆਉਣ ਵਾਲਾ ਇਲੈਕਸ਼ਨ ਜਿੱਤ ਗਈ ਸੀ ਅਕਾਲੀ ਦਲ।
ਹਵਾ ਬਣ ਸਕਦੀ ਹੈ, ਸਹੀ ਗੱਲ ਹੈ ਜੀ। ਨਹੀਂ, ਹੁਣ ਹਵਾ ਬਣੂਗੀ, ਤਿੰਨ ਸਾਲ ਹਵਾ ਬਣ ਤੇ ਹੀ ਆ।
ਨਹੀਂ ਸਹੀ ਗੱਲ ਹੈ।
ਇਧਰ ਬਣਾ ਬਾਈ ਹੋਰ ਵਧੀਆ।
ਹੋਰ ਠੀਕ ਹੋ ਜੀ?
ਵਧੀਆ ਵੀਰੇ, ਵਧੀਆ।
ਹੋਰ ਜੀ, ਕੀ ਹਾਲ ਚਾਲ?
ਲਓ ਜੀ ਭਾਈ ਸਾਹਿਬ ਆ ਗਿਆ ਡਿਮਾਉਣੇ ਤੋਂ, ਤਕੜੇ ਹੋ ਜੀ?
ਵਧੀਆ।
ਸੀਪਾ ਜੀ ਕਿੱਧਰ ਗਏ?
ਸੀਪਾ ਕਾਈ ਕੰਮ।
ਇੱਕ ਤਾਂ ਸਾਡੇ ਪਿੰਡਾਂ ਦੇ ਬੰਦੇ ਥੋੜੇ ਜਿਹੇ ਕੈਮਰੇ ਤੋਂ ਬੜਾ ਸੰਗਦੇ ਹੁੰਦੇ, ਤੁਹਾਨੂੰ ਪਤਾ ਹੀ ਹੈ। ਲਓ ਜੀ ਡਾਕਟਰ ਸਾਹਿਬ ਪਹੁੰਚ ਚੁੱਕੇ ਨੇ। ਡਾਕਟਰ ਸਾਹਿਬ ਕੀ ਹਾਲ ਹੈ?
ਹੈੱਡਫੋਨ ਲੱਗੇ ਆ।
ਡਾਕਟਰ ਸਾਹਿਬ ਦੇ ਹੈੱਡਫੋਨ ਲੱਗੇ ਹੋਏ ਆ, ਤਾਂ ਹੀ ਗਾਣੇ ਨੀ ਲਾਈ ਬੈਠਾ। ਮੈਂ ਵੀ ਆਖਿਆ ਡਾਕਟਰ ਸਾਹਿਬ ਗਾਣੇ ਕਿਉਂ ਨੀ ਲਾਈ ਬੈਠਾ। ਡਾਕਟਰ ਸਾਹਿਬ, ਕੀ ਹਾਲ ਹੈ?
ਠੀਕ, ਵਧੀਆ।
ਸਿਹਤ ਕਿਵੇਂ ਹੈ?
ਫਿਲਹਾਲ ਤਾਂ ਠੀਕ ਆ।
ਬਚੇ ਹੋ ਗਰਮੀ ਤੋਂ?
ਗਰਮੀ ਦਾ ਤੈਨੂੰ ਪਤਾ ਹੀ ਕਿੰਨੀ ਕਾ।
ਹੋਰ ਸੁਣਾਓ।
ਠੀਕ
ਫਿਰ ਤਾਂ ਜਿੰਨਾ ਜਿੰਨਾ ਆਹ ਹਲ ਮਾਰੇ ਨਾ, ਇੰਨੇ ਇੰਨੇ ਖਿੱਚ ਕੇ ਤੇ ਇਧਰਲੇ ਪਾਸੇ ਵੀ ਚੱਕੀ
ਤਕੜੇ ਹੋ ਸਿਹਤ?
ਠੀਕ, ਵਧੀਆ।
ਜਾਊ ਤੇ ਉਹਦੇ ਤੇ ਵੀ ਚੱਕੀ ਜਾਊ, ਬਾਕੀ ਦੇ ਬਰਾਬਰ ਹੋ ਜਾਊ।
ਮਿੱਟੀ ਨਾਲ ਮਿੱਟੀ ਹੋਣਾ ਚਾਹੁੰਦਾ ਹੈਂ? ਤੈਨੂੰ ਮਿੱਟੀ ਤੋਂ ਅਲਰਜੀ ਹੈ ਮਟਿਆਰੇ।
ਚੱਕੀ ਉਹ ਮਸ਼ੀਨ ਜੀ ਨਾਲ ਜ਼ਿਆਦਾ।
ਆ ਮਸ਼ੀਨ ਉਹ ਸਹੀ ਚੀਜ਼ ਹੈ।
ਜੱਟਾਂ ਦੇ ਕੰਮ ਆਈ ਹੁੰਦੇ ਆ ਫਿਰ, ਬਾਰਾਂ ਮਹੀਨੇ ਤੀਹ ਦਿਨ ਮਿੱਟੀ 'ਚ ਹੀ ਲੰਘਦੇ ਆ।
ਜਿਹੜੀ ਜੇਸੀਬੀ ਆ ਨਾ, ਉਹ ਜੇਸੀਬੀ
ਆ ਤੇਰੀ ਵਧੂਗੀ।
ਬਾਕੀ ਕੋ ਕਰਾਹਾ ਮਾਰ ਕੇ ਸਹੀ ਹੋ ਜੂ ਬਾਈ।
ਪਰਲਾ ਪਾਸਾ ਵਾਲੇ ਵੀ ਕਰਾਹੇ ਨਾਲ ਸਹੀ ਹੋਊਗਾ।
ਇੱਧਰ ਚੱਲ ਰਹੀ ਹੈ ਜੀ ਇੰਪੋਰਟੈਂਟ
ਨਹੀਂ ਨਹੀਂ ਹੋਊ ਤਾਂ ਕਰਾਹੇ ਨਾਲ
ਮਿੱਟੀ ਫੁੱਲੂਗੀ ਬਈ
ਡਿਸਕਸ਼ਨ।
ਹੈ।
ਅਜੇ ਵਾਹੇ ਤੇ ਮਿੱਟੀ ਫੁੱਲੂਗੀ।
ਹਾਂ, ਬਾਹੇ ਤੋਂ ਬਾਅਦ ਇੱਕ ਵਾਰੀ ਕਰਾਹਾ ਫੇਰ ਮੰਗੂਗਾ ਵਾਹਣ।
ਕੀ ਕਰ ਰਹੇ ਹੋ ਮਾਨ ਸਾਹਿਬ?
ਮੈਂ ਤੁਹਾਡੀ ਡਿਸਕਸ਼ਨ ਹੈ ਜਿਹੜੀ ਉਹ ਕਰ ਰਿਹਾ।
ਉਹਦਾ ਸਿਨੇਮਾ ਜਿਹਾ ਲਾ ਗਿਆ ਲੀਕ ਕਰਦੀ ਕਿਤੇ।
ਇਹ ਹਲੇ।
ਲਓ ਜੀ, ਚਾਚਾ ਜੀ ਵੀ ਆ ਗਏ ਨੇ, ਪੁਰਾਣੇ ਖਿਡਾਰੀ ਕਬੱਡੀ ਦੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਹੋਰ ਕੀ ਹਾਲ ਅੰਕਲ?
ਹੂੰ ਖਿਡਾਰੀ ਤਾਂ ਸਤਿ ਸ੍ਰੀ ਅਕਾਲ ਹੁਣੇ ਹੀ ਖੜਿਆ।
ਨਹੀਂ, ਪਹਿਲਾਂ ਤਾਂ ਖਿਡਾਰੀ ਸੀਗੇ। ਚਾਚੇ ਨੂੰ ਸਿੱਧਾ ਭਰਤੀ ਕਰਦੇ ਪੁਲਿਸ 'ਚ।
ਪਹਿਲਾਂ ਤਾਂ ਪੂਰੇ ਸੀ ਜਮਾ।
ਪੁਰਾਣੀ ਗੱਲ ਹੀ ਕਰਦਾ ਮੈਂ। ਨਹੀਂ, ਹੁਣ ਵੀ ਫਿੱਟ ਪਏ ਹੋ।
ਇੱਕ ਆਹ ਆਉਂਦਾ ਇਹ ਵਾਲੀਬਾਲ ਦਾ ਖਿਡਾਰੀ ਸੀ।
ਨਹੀਂ, ਹੁਣ ਵੀ ਫਿੱਟ ਪਏ ਹੋ।
ਵਾਲੀਬਾਲ।
ਕੌਣ?
ਉਹ ਗੁਰਪ੍ਰੀਤ ਆ ਗਿਆ।
ਅੱਛਾ, ਚਾਚਾ ਗੁਰਪ੍ਰੀਤ ਵੀ ਆ ਗਏ।
ਬੰਦੇ ਆਏ ਬੈਠੇ।
ਚਾਚਾ ਜੀ, ਹੋ ਠੀਕ ਹੋ?
ਵਧੀਆ ਵਧੀਆ ਯਾਰ। ਇਹ ਤਾਂ ਕਾਫੀ ਪੁਰਾਣੇ ਬੰਦੇ ਆਏ ਬੈਠੇ।
ਪੁਰਾਣੇ ਖਿਡਾਰੀ ਆਏ ਬੈਠੇ ਆ। ਮੈਂ ਦੱਸ ਕੇ ਮੈਂ ਚਾਚੇ ਨੂੰ ਤਾਂ ਪਹਿਲਾਂ ਪੁਲਿਸ 'ਚ ਭਰਤੀ ਕਰਦੇ, ਉਹ ਲੱਗੇ ਨਹੀਂ।
ਓਏ ਹੋਰ ਉਦੋਂ ਤਾਂ ਸਾਰਿਆਂ ਨੂੰ ਕਰਦੇ ਸੀ।
ਉਦੋਂ ਤਾਂ ਬਹੁਤ ਕੁਛ ਕਰਦੇ ਸੀ ਉਦੋਂ।
ਓਏ ਉਦੋਂ ਧੱਕੇ ਨਾਲ ਕਰਦੇ ਸੀ।
ਉਹ ਇੱਕ ਤਰ੍ਹਾਂ ਅਹ ਜੇ ਤੂੰ ਗਾਣਾ ਗੁਣਾ ਗਵਾਉਣਾ ਤਾਂ ਬੰਦਾ ਆ ਸਕਦਾ।
ਇਹ ਤੋਂ ਪਹਿਲਾਂ ਦੀ ਗੱਲ ਸੁਣਾਵਾਂ ਤੈਨੂੰ? ਇਹ ਪੁਰਾਣੀ ਗੱਲ, ਇਹ ਪੁਰਾਣੀ ਗੱਲ ਸੁਣਾਵਾਂ ਤੈਨੂੰ?
ਹਾਂਜੀ, ਸੁਣਾਓ। ਹੂੰ ਹੂੰ
ਇਹ ਹੋਊਗੀ ਗੱਲ ਯਾਰ, ਤੂੰ ਫਿਰ ਉਹਦੇ ਪਾ ਦੇਂਗਾ ਕਿਹੜਾ ਇੱਕ ਪੰਗਾ ਯਾਰ, ਤੂੰ ਆਦੇ ਉਹਦੇ ਤੇ ਨਾ ਪਾ ਦੇ ਆਪਦੇ ਚੈਨਲ ਤੇ।
ਨਹੀਂ ਪਾਉਂਦੇ, ਚੱਲ ਯਾਰ, ਕੱਟ ਕੱਟਣ ਲੱਗਿਆ, ਚੱਲ ਮੈਂ।